ਖੁਸ਼ ਹੋ ਪੂਰੇ?
ਪੂਰੇ।
ਪੂਰੇ ਖੁਸ਼ ਹੋ?
ਪੂਰੇ ਖੁਸ਼।
ਜੇ ਤੁਸੀਂ ਵੀ ਖੁਸ਼ ਹੋਣਾ, ਮੋਬਾਈਲ ਲੈਣਾਗਾ, ਤਾਂ ਫਿਰ ਧੂਰੀ ਆ ਜਿਓ। ਮੋਬਾਈਲ ਦੇ ਨਾਲ ਤੁਹਾਨੂੰ ਮਿਲਣਗੇ 15 ਗਿਫਟ, ਇਸ ਤਰ੍ਹਾਂ ਦੇ ਬੈਗ, ਸਰਪ੍ਰਾਈਜ਼ ਗਿਫਟ। ਲਾਲਾ ਜੀ ਚੱਕੀ ਬੈਠੇ ਨੇ। ਲਾਲਾ ਜੀ।
ਸਰਪੰਚ, ਬਾਹਲੇ ਗਿਫਟ ਨੇ, ਅੰਦਰ ਜਾ ਕੇ ਗੱਲਬਾਤ ਕਰਾ ਭੈਣ ਨਾਲ।
ਲਓ ਜੀ, ਜਿਹੜੇ ਤੁਹਾਡੇ ਦੋਸਤਾਂ ਨੇ ਨਵਾਂ ਮੋਬਾਈਲ ਲੈਣਾ, ਜਿਨ੍ਹਾਂ ਲਵੇ ਟੁੱਟੇ ਫੁੱਟੇ ਮੋਬਾਈਲ ਨੇ, ਵੀਵੋ ਦੇ, ਓਪੋ ਦੇ ਮੋਬਾਈਲਾਂ ਦੇ ਨਾਲ ਭੈਣੇ ਸਭ ਨੂੰ 15 ਗਿਫਟ ਦੇਵੋਗੇ?
ਹਾਂਜੀ, ਹਾਂਜੀ, ਪੂਰੇ 15 ਗਿਫਟ ਫ੍ਰੀ ਮਿਲਣਗੇ ਜੀ।
ਕਿੰਨੇ ਦਿਨ ਇਹ ਸਕੀਮ ਚੱਲੂਗੀ?
ਇਹ ਦੀਵਾਲੀ ਤੱਕ ਜੀ।
ਤੇ ਬਾਕੀ ਆਹ ਪਏ ਨੇ ਸਮਾਨ, ਦੇਖੋ ਗਿਫਟ ਦੇ ਵਿੱਚ ਕੀ।
15 ਪੂਰੇ ਗਿਫਟ ਮਿਲਣਗੇ ਜੀ ਫ੍ਰੀ।
ਗਿਫਟ ਦੇ ਵਿੱਚ ਕਵਰ ਆ ਗਿਆ ਜੀ, ਦੇਖੋ ਆਹ ਹੈੱਡਫੋਨ ਆ ਗਏ ਜੀ, ਐਦਾਂ ਦੇ ਛੱਲੇ ਆ ਗਏ ਜੀ।
ਸਟੈਂਡ ਆ ਗਿਆ ਜੀ, ਰੇਨ ਪਾਊਚ ਆ ਗਿਆ ਜੀ, ਏਅਰਪੋਡ ਵੀ ਮਿਲਣਗੇ ਨਾਲ ਜੀ ਫ੍ਰੀ।
ਇੱਕ ਆਹ ਸਰਪ੍ਰਾਈਜ਼ ਗਿਫਟ।
ਹਾਂ, ਇੱਕ ਆ ਬੈਗ ਮਿਲੂ ਨਾਲ।
ਬੈਗ ਆ ਦੇਖੋ ਜੀ, ਬੈਗ ਪਾਏ ਹੋਏ। ਸੋ ਵੀਡੀਓ ਸ਼ੇਅਰ ਕਰਕੇ ਤੁਹਾਡੇ ਉਹ ਦੋਸਤਾਂ ਨੂੰ ਸੈਂਡ ਕਰ ਦਿਓ ਜਿਨ੍ਹਾਂ ਲਵੇ ਟੁੱਟੇ ਫੁੱਟੇ ਜਿਹੇ ਮੋਬਾਈਲ ਨੇ। ਵੀਵੋ, ਓਪੋ ਦੇ ਨਵੇਂ ਮੋਬਾਈਲ ਲੈ ਜਾਓ ਭੈਣ ਹੋਰਾਂ ਤੋਂ। ਤੇ ਲੋਕੇਸ਼ਨ ਹੈਗੀ ਆ ਭੈਣ ਹੋਰਾਂ ਦੀ, ਜਦੋਂ ਆਪਾਂ ਧੂਰੀ ਤੋਂ ਕੱਕੜਵਾਲ ਨੂੰ ਜਾਈਏ, ਆਰੀਆ ਮੈਮੋਰੀਅਲ ਪਬਲਿਕ ਸਕੂਲ। ਭੈਣੇ, ਕੀ ਨਾਮ ਆ ਦੁਕਾਨ ਦਾ?
ਸ਼੍ਰੀ ਸ਼ਾਮ ਐਂਟਰਪ੍ਰਾਈਜ਼ ਧੂਰੀ।
ਜੇ ਭੈਣੇ ਕਿਸੇ ਕੋਲੇ ਪੈਸੇ ਨਾ ਹੋਣ ਫੇਰ?
ਬਜਾਜ ਫਾਈਨਾਂਸ ਹੁੰਦਾ ਜੀ, ਹੋਮ ਕ੍ਰੈਡਿਟ ਫਾਈਨਾਂਸ ਹੁੰਦਾ ਆਪਣੇ ਕੋਲੇ।
ਚੱਕੋ ਜੀ, ਬਿਨਾਂ ਪੈਸੇ ਤੋਂ ਤੁਹਾਨੂੰ ਮੋਬਾਈਲ ਮਿਲਣਗੇ। ਸ਼ੇਅਰ ਕਰ ਦਿਓ ਵੀਡੀਓ। ਧੰਨਵਾਦ ਜੀ।